ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਮੇਰਾ ਨਾਮ ਜੀ ਮੋਣੀ ਹੈ ਜੀ।
ਅਵੀ ਜੀ, ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਕਿਹੜੇ ਪਿੰਡ ਵੱਲੋਂ ਕੀਤੀ ਜਾ ਰਹੀ ਹੈ?
ਸਾਡੀ ਸਾਰੇ ਮਤਲਬ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਵੱਲੋਂ ਆ ਜੀ। ਸਾਡੇ ਸਾਰੇ ਵੀਰ ਸੇਵਾਦਾਰ ਜੁੜੇ ਹੋਏ ਆ ਸਾਡੇ ਮਤਲਬ, ਤੇ ਹਰ ਐਤਵਾਰ ਦੇ ਐਤਵਾਰ ਉੱਚੇ ਪੁਲ ਤਰਨਤਾਰਨ ਰੋਡ ਤੇ ਲੰਗਰ ਲਗਾਈਦਾ ਐਤਵਾਰ।
ਸਾਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਅੱਜ ਲੰਗਰ ਲਗਾ ਰਹੇ ਸਾਰੀ ਸੰਗਤਾਂ ਦੇ ਨਾਲ। ਸੰਗਤਾਂ ਬਹੁਤ ਬਹੁਤ ਦੂਰੋਂ ਨਾਲ ਜੁੜੀਆਂ ਵਾ, ਕੋਈ ਫਰੀਦਕੋਟ ਤੋਂ, ਕੋਈ ਤਰਨਤਾਰਨ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਅੰਮ੍ਰਿਤਸਰ ਤੋਂ।
ਸਾਰੇ ਅੰਮ੍ਰਿਤਸਰ
ਸਾਰੇ ਅੰਮ੍ਰਿਤਸਰ ਦੇ ਵਿੱਚ ਸਾਰੀ ਸੰਗਤ ਦੇ ਨਾਲ ਸੰਯੋਗ ਨਾਲ ਲੰਗਰ ਲਗਾ ਰਹੇ ਆ ਤੇ ਬਹੁਤ ਬਾਬਾ ਦੀਪ ਸਿੰਘ ਦੀ ਕਿਰਪਾ ਜੇ ਹਰ ਸੰਡੇ ਨੂੰ ਲੰਗਰ ਲਗਾਇਆ ਜਾਂਦਾ ਇੱਥੇ ਤਰਨਤਾਰਨ ਰੋਡ ਉੱਚੇ ਪੁਲ ਦੇ ਉੱਪਰ ਜੀ।
ਤਰਨਤਾਰਨ ਰੋਡ ਉੱਚੇ ਪੁਲ ਤੇ।
ਬਾਕੀ ਵਾਹਿਗੁਰੂ ਜੀ ਦੀ ਕਿਰਪਾ ਬਹੁਤ ਮਾਲਕ ਦੀ, ਸਾਰੇ
ਸਾਰੇ ਸੇਵਾਦਾਰ ਵੀਰਾਂ ਦੇ ਸੰਯੋਗ ਦੇ ਨਾਲ ਅੱਜ ਅਸੀਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਐਤਵਾਰ ਤੇ ਸੋਮਵਾਰ 2 ਦਿਨ ਬਾਬਾ ਜੀ ਦੀ ਸਾਰੇ ਸੇਵਾਦਾਰ ਵੀਰਾਂ ਦੇ ਸੰਯੋਗ ਦੇ ਨਾਲ 2 ਦਿਨ ਲੰਗਰ ਦਾ ਉਪਰਾਲਾ ਜੀ।
ਸੇਵਾਦਾਰ ਨਾਲ ਸੰਯੋਗ ਨਾਲ ਲੰਗਰ ਲਗਾਇਆ ਜਾ ਰਿਹਾ ਜੀ।
ਨੌਜਵਾਨ ਪੀੜ੍ਹੀ ਵਾਸਤੇ ਕੋਈ ਚੰਗਾ ਸੰਦੇਸ਼ ਜਿਹੜਾ ਤੁਸੀਂ ਆਪਣੇ ਵੱਲੋਂ ਦੇਣਾ ਚਾਹੋ?
ਚੰਗਾ ਸੁਨੇਹਾ ਇਹੋ ਜੀ ਕਿ ਮਹਾਰਾਜ ਦੇ ਚਰਨਾਂ ਨਾਲ ਲੱਗੋ, ਨਸ਼ੇ ਤੋਂ ਦੂਰ ਹੋਵੋ, ਕਿਉਂਕਿ ਮਾਹੌਲ ਬਹੁਤ ਖਰਾਬ ਆ, ਤੁਹਾਨੂੰ ਪਤਾ ਪੰਜਾਬ ਦਾ ਹੋ ਰਿਹਾ ਵਾ। ਅਸੀਂ ਇਹ ਆਹੀ ਬੇਨਤੀ ਕਰਾਂਗੇ ਸੰਗਤ ਅੱਗੇ ਕਿ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਲੱਗ ਕੇ ਤੇ ਖੁਸ਼ੀਆਂ ਪ੍ਰਾਪਤ ਕਰੋ।
ਤੇ ਅਸੀਂ ਆਪਣਾ ਸਾਰੀ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਕਿ ਅਸੀਂ ਹਰ ਐਤਵਾਰ ਦੇ ਐਤਵਾਰ ਇੱਥੇ 2:30 ਵਜੇ ਲੰਗਰ ਜੋ ਚੁਪਹਿਰਾ ਸਾਹਿਬ ਹੁੰਦਾ ਸੀ, 2:30 ਵਜੇ ਆ ਜਾਈਦਾ, ਲੰਗਰ ਦਾ ਉਪਰਾਲਾ ਕਰੀਦਾ ਸਾਰੇ ਐਤਵਾਰ ਦੇ ਐਤਵਾਰ। ਤੇ ਅਸੀਂ ਇਕੱਲੇ ਨਹੀਂ ਕਰਦੇ, ਸਾਰੇ ਸੰਗਤ ਦੇ ਸੰਯੋਗ ਦੇ ਨਾਲ ਕਰਦੇ ਹਾਂ। ਤੇ ਅਸੀਂ ਸੰਗਤ ਅਗਾੜੀ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਸੰਯੋਗ ਦਿਆ ਕਰੋ, ਜਿੰਨਾ ਹੋ ਸਕਦਾ ਦਸਵੰਧ 10-20 ਰੁਪਏ ਬਾਬਾ ਜੀ ਦੇ ਨਾਂ ਦਾ। ਹਰ ਸ਼ਨੀਵਾਰ ਦੇ ਸ਼ਨੀਵਾਰ ਅਸੀਂ ਗਰੁੱਪ 'ਚ ਪਾਉਂਦੇ ਹਾਂ, ਇੰਸਟਾਗ੍ਰਾਮ ਤੇ ਵੀ ਬਣਿਆ ਹੋਇਆ ਪੇਜ, ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰਿਆ ਕਰਨ ਤੇ ਵੱਧ ਤੋਂ ਵੱਧ ਸਾਨੂੰ ਸੰਯੋਗ ਦਿਆ ਕਰਨ, ਜੋ ਕਿ ਅਸੀਂ ਵੱਧ ਤੋਂ ਵੱਧ ਹੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।